ਕਿ ਅਸੀਂ ਹੈਗੇ ਪਿੰਡਾਂ ਵਾਲੇ, ਪਿੰਡਾਂ 'ਚ ਹੁੰਦੀ ਗਰਦ ਗੁਰਦ ਜੀ ਬਹੁਤ। ਬਾਕੀ ਇਹਨੇ ਬਲੌਗ ਵੀ ਬਹੁਤ ਬਣਾਉਣੇ, ਖੇਤਾਂ 'ਚ ਵੀ ਜਾਣਾ, ਜੇ ਉਹ ਕੈਮਰਿਆਂ ਨੇ ਇਹਦੇ ਨੇ। ਨਾ ਨਾ, ਜਿਹੜੀ ਗੱਲ ਸਹੀ ਹੈ, ਇਹਦੇ ਨਾਲ ਧੱਕਾ ਅਸੀਂ ਬਹੁਤ ਕਰਨਾ। ਇਹ ਐਪਲ ਵਾਂਗ ਰੱਖਣਾ ਨਹੀਂ ਸੀ, ਇਹ ਤੇ ਕੰਮ ਲੈਣਾ ਐਪਲ ਵਾਂਗ ਪੂਰਾ। ਜਿਵੇਂ ਐਪਲ ਖਾ ਕੇ ਸਰੀਰ ਨੂੰ ਤਾਕਤ ਦਿੰਦਾ, ਅਸੀਂ ਇਹ ਤੇ ਤਾਕਤ ਲੈਣੀ ਪੂਰੀ। ਹੈਲੋ ਹੈਲੋ ਹਾਈ ਕਰਨ ਵਾਸਤੇ ਨਹੀਂ ਹੈਗਾ।
ਲੈਣੀ ਚਾਹੀਦੀ ਹੈ ਜੀ।
ਹੁਣ ਆ ਮੇਰਾ ਜਿਹੜਾ ਮੇਰਾ ਫੋਨ ਇਸ ਟਾਈਮ ਬਣਾ ਰਿਹਾ, ਇਹਨੇ ਫ੍ਰੀ ਹੋ ਜਾਣਾ, ਫਿਰ ਇਹਦੇ 'ਚ ਵੀਡੀਓ ਬਣੀ ਕਰਨੀ ਸਾਰੀ। Welcome ਜੀ, welcome ਜੀ ਆਇਆਂ ਨੂੰ।
welcome Thank you ਜੀ।
ਪਹੁੰਚ ਗਏ ਜੀ ਅਸੀਂ ਇਸ ਟਾਈਮ ਬੀ ਆਰ ਉਹਦੇ 'ਚ, ਤੇ ਅੱਜ ਸੰਦੀਪ ਵੀ ਨਹੀਂ ਹੋਣੀ ਪਾਰਟੀ। ਇਹਨੂੰ ਫੋਨ ਆਇਆ ਨਵਾਂ
ਸੋਲਾਂ ਪ੍ਰੋ ਮੈਕਸ,
ਸੋਲਾਂ ਪ੍ਰੋ ਮੈਕਸ, ਤੇ ਉਹਦੇ ਵਾਸਤੇ ਲੈਣਾ ਜੀ ਸਮਾਨ। ਸਮਾਨ ਕੀ ਲੈਣਾ ਵੀ ਮਤਲਬ ਉਹਦਾ ਵਿੱਚ ਡਾਟਾ ਕੇਬਲ ਨਹੀਂ ਹੈ ਤੇ ਇੱਕ ਅਡਾਪਟਰ ਨਹੀਂ ਹੈਗਾ। ਤੇ ਇਹਦਾ ਵੀਰ ਕਹਿੰਦਾ ਵੀ ਤੁਸੀਂ ਇੱਥੇ ਤੇ ਲੈ ਲਓ ਇਹ ਸਮਾਨ।
ਇਹਦਾ ਗਲਾਸ ਵੀ ਜਿਹੜਾ ਉੱਪਰ ਵਾਲਾ ਵਿੱਚ ਡਸਟ ਪੈ ਗਈ, ਉਹ ਵੀ ਚੇਂਜ ਹੋਊਗਾ।
ਉਹ ਕਿਵੇਂ ਪੈ ਗਈ ਡਸਟ? ਇਹ ਤਾਂ ਓਰੀਜਨਲ ਆ।
ਇਹ ਕਹਿੰਦੇ ਵੀ ਵਧੀਆ ਨਹੀਂ ਲਾਇਆ ਹੋਇਆ ਉਹਨਾਂ ਨੇ।
ਓਹੋ,
ਪਾਰਟੀ ਡਸਟ ਲੱਗੀ ਹੋਈ ਹੈ।
ਕਹਿੰਦੇ ਜਿਹੜਾ ਤੁਸੀਂ ਕਵਰ ਵੀ ਲਿਆ ਆ, ਇਹ ਵੀ ਨਹੀਂ, ਇਹਦੇ ਨਾਲ ਵੀ ਤੁਹਾਡਾ ਫੋਨ ਫੁੱਟ ਜਾਣਾ।
ਹਾਂ,
ਹਾਂਜੀ ਹਾਂਜੀ।
ਹਾਏ, ਆਏ ਨਾ ਡਰਾਈ ਚੱਲ ਯਾਰ।
ਐਕਚੁਅਲੀ ਇਹ ਕੀ ਹੈ, ਇਹ ਡ੍ਰੌਪ ਟੈਸਟਡ ਨਹੀਂ ਹੈ, ਦੇਖੋ ਕਿੰਨਾ ਪਤਲਾ ਹੈ।
ਹਾਂ, ਅੱਛਾ ਅੱਛਾ, ਮਤਲਬ ਜੇ ਗਿਰਨ ਨਾਲ ਫੁੱਟੂਗਾ।
ਠੀਕ ਹੈ ਜੀ। ਇਹ ਸੀ ਗਿਰਨ ਨਾਲ ਫੁੱਟੂਗਾ, ਇਦਾਂ ਨਹੀਂ, ਉਹਦਾ ਸਲਿਮ ਵਧੀਆ ਕੇਸ ਹੈ।
ਹਾਂ,
ਬਾਕੀ ਬਲੈਕ ਦੇ ਨਾਲ ਬਲੈਕ ਹੀ ਚੰਗਾ ਲੱਗਦਾ, ਦੇਖੋ।
ਹੂੰ, ਹਟਦੇ ਨਹੀਂ ਤੁਸੀਂ। ਤੁਸੀਂ ਤਾਂ ਤੁਸੀਂ ਕੱਪੜੇ ਵੀ ਬਲੈਕ ਕੇ ਪਾਏ ਵੇ ਬਸ।
ਇਹ ਦੇਖੋ ਜੀ,
ਨਾ ਨਾ, ਵਧੀਆ।
ਮੈਂ ਇਹਨਾਂ ਨੂੰ ਦੱਸਿਆ ਵੀ ਜਿਹੜੇ ਲੈਂਜ ਪਾਏ ਤੇ ਨਾ, ਜਦ ਅਸੀਂ ਆਹ ਕਵਰ ਤਾਰਿਆ, ਫੁੱਟ ਗਏ ਉਹ।
ਹਾਂ, ਹੁਣ ਕੀ ਡੀਲ ਹੋਈ ਹੈ? ਤੁਸੀਂ ਕੀ ਕੀ ਲੈ ਰਹੇ ਆ, ਕੀ ਕੀ ਨਹੀਂ?
ਵੀਰ, ਇੱਕ ਤਾਂ ਆਪਾਂ ਨੇ ਕਵਰ ਲਿਆ, ਇੱਕ ਆ ਲੈਂਜ, ਡਾਟਾ ਕੇਬਲ
ਹਾਂ ਹਾਂ, ਹਾਂ,
ਇੱਕ ਟੈਂਪਰਡ ਗਲਾਸ।
ਤੇ ਆ ਟੈਂਪਰ।
ਤੇ ਉਹ ਡੱਡੂ ਜਾ
ਉਹ ਨਹੀਂ ਲਿਆ।
ਇਹਦੀ ਛੇ ਹਜ਼ਾਰ ਰੁਪਏ ਬਣਾਤਾ ਤੁਸੀਂ।
ਦੇਖਦੇ ਹਾਂ ਕਿਆ ਕਰਦੇ।
ਹੈਂ, ਇਹ ਡੱਡੂ ਸਾਲਾ ਕਿਤੇ ਰਸਤੇ 'ਚ ਫਿਰਦਾ ਰੁੜਦਾ।
ਜੇ ਆਪਾਂ ਨੂੰ ਨਾ ਮਿਲੇ, ਫਿਰ ਲੈ ਜੂਗੇ ਫਿਰ ਆਪਾਂ ਆ ਕੇ।
ਨਾ ਨਾ, ਚੱਲ ਕੋਈ ਨਹੀਂ, ਤਾਂ ਹੀ ਡਰ ਲੱਗਦਾ ਆਈਫੋਨ ਤੇ। ਇਹਦੀ ਜਿਹੜੀ ਅਸੈਸਰੀ ਉਹ ਵੀ ਬਹੁਤ ਮਹਿੰਗੀ ਮਿਲਦੀ ਹੈ ਯਾਰ।
ਐਕਚੁਅਲੀ ਇਹ ਜਿਹੜੀ ਹੈਗੀ ਹੈ ਸਾਰੀ ਐਪਲ ਅਪਰੂਵਡ ਹੈ ਤੇ ਕੁਆਲਿਟੀ ਬੈਟਰ ਹੈ।
ਹਾਂ,
ਅਗਰ ਤੁਸੀਂ ਆਨਲਾਈਨ ਵੀ ਦੇਖੋਗੇ, ਤੁਹਾਨੂੰ ਇੰਨੀ ਦੀ ਪੈਣੀ ਹੈ ਸਾਰੀ ਦੀ ਸਾਰੀ।
ਅੱਛਾ, ਹਾਂ
ਇਹ ਗ੍ਰਿਪ ਹੈ, ਬਹੁਤ ਵਧੀਆ ਕੰਪਨੀ ਦਾ ਟੈਂਪਰਡ ਹੈ ਇਹ ਵਾਲਾ। ਜਿਹੜਾ ਕਵਰ ਵੀ ਦੇ ਰਿਹਾ ਉਹ ਵੀ ਗ੍ਰਿਪ ਦਾ ਹੈ।
ਹਾਂ, ਠੀਕ ਹੈ। ਉਹਨਾਂ ਨੂੰ ਫੋਨ ਕਰਦੇ ਕਿ ਵੀ ਇਹ ਗਲਾਸ ਗਲੂਸ ਦਾ ਚੇਂਜ ਹੋਣਾ ਇਹਦਾ ਵੀ ਟਾਈਮ ਲੱਗਣਾ, ਉਹ ਪਰ ਵੇਟ ਕਰ ਰਿਹਾ ਉਹ।
ਦੋ ਮਿੰਟ ਲਾਣੇ ਆ ਜੀ।
ਹਾਂ, ਟਿਕਟ ਤਾਂ ਨਹੀਂ ਲਿੱਤੀ, ਉਹ ਤਾਂ ਉੱਥੇ ਖੜੇ ਵੇਟ ਕਰ ਰਹੇ ਆ ਅਸੀਂ।
ਦੋ ਮਿੰਟ ਲੱਗਣੇ ਕਹਿੰਦੇ। ਫਿਲਮ ਨਹੀਂ ਦੇਖਣੀ ਉਹਨਾਂ ਨੇ।
ਚੱਲ ਜੇ ਨਹੀਂ ਦੇਖਣੀ ਰਹਿਣ ਦੋ।
ਚੱਲ ਮਨਾ ਲਾ, ਮਨਾ ਲਾ।
ਮਨਪ੍ਰੀਤ ਨਾ ਮਨਪ੍ਰੀਤ ਨਾ ਕਰਦੀ, ਕਹਿੰਦੀ ਵੀ ਫਿਲਮ ਨਹੀਂ ਦੇਖਣੀ ਤੂੰ।
ਮਨਪ੍ਰੀਤ ਨਹੀਂ ਮੰਨਦੀ।
ਹਾਂ ਜਾ, ਤੂੰ ਜਾ, ਕਰਦੇ ਹਾਂ ਅਸੀਂ ਇੱਧਰ।
ਆਓ।
ਉਹਨਾਂ ਨੂੰ ਕਹ ਵੀ ਥੋੜ੍ਹਾ ਜਿਹਾ ਆਹ ਸੈਟਿੰਗ 'ਚ ਲੱਗੇ ਵੇ ਕਰਨਾ, ਤਾਂ ਕਰਕੇ ਆ।
ਕਿਹਨਾਂ ਦਾ?
ਗਲਾਸ ਤਾਂ ਬਹੁਤ ਠੀਕ ਹੈ।
नहीं, देखिए अपने आप मोबाइल नंबर बता दीजिए।
ਹੂੰ, ਕੀ ਪਤਾ ਭਾਜੀ ਦਾ ਹੋਵੇ।
Mobile number seven three eight zero eight four five one four seven.
हाँ जी।
और ऑन तो करके देख लो ना उसको।
प्रियांशी के नाम पे करना है ना, ठीक है।
हाँ, प्रियांशी गौतम गौतम। और ये अपना ये करवा ले एड्रेस उड्रेस।
एड्रेस की ਲੋੜ नहीं है फिर।
ਇਹ ਕਿੰਨੇ ਦਾ ਗਲਾਸ ਆ?
ਇਹ ਤੇਰਾਂ ਸੌ ਦਾ ਹੈ ਜੀ।
ਸ਼ਾਬਾਸ਼, ਖਿੱਚ ਦੋ ਕੰਮ ਨੂੰ ਤੁਸੀਂ।
ਲੈਸ ਵੀ ਕਰਨਗੇ ਕਹਿੰਦੇ ਵਿੱਚੋਂ।
ਚੱਲ ਕੋਈ ਨਹੀਂ, ਉਹ ਤਾਂ ਹੁਣ ਜੋ ਜਿਹੜਾ ਕੰਮ ਕਰਾਉਣਾ ਉਹ ਤਾਂ ਕਰਾਉਣਾ ਹੀ ਹੈ।
ਗੱਲ ਤਾਂ ਉਹੀ ਹੈ।
ਹਮ।
लक्ष्य अपना जीएसटी नंबर।
ਜਿਵੇਂ ਨਾ ਮੇਰੇ ਨੰਬਰ 'ਚ ਕੰਟੈਕਟ ਆ ਸਿਮ 'ਚ, ਉਹ ਇਹਨੇ ਹਜੇ ਚੱਕੇ ਨਹੀਂ ਹੈਗੇ।
ਹਾਂਜੀ, ਸਿਮ 'ਚ ਸੀਗੇ, ਫੋਨ 'ਚ ਨਹੀਂ ਹੈਗੇ ਹਾਲੇ ਵੀ?
ਸਿਮ 'ਚ ਸੀ, ਫੋਨ 'ਚ ਨਹੀਂ।
ਨਹੀਂ ਹੈ- ਖਤਮ ਹੋ ਗਏ ਜਾਂ ਹੈਗੇ ਉਹਦੇ ਵਿੱਚ?
ਫੋਨ 'ਚ ਹੈਗੇ ਆ, ਫੋਨ 'ਚ ਹੈਗੇ ਆ ਇਸ ਟਾਈਮ।
WhatsApp 'ਚ ਤਾਂ ਆ ਗਏ ਸਾਰੇ, ਠੀਕ ਹੈ, ਤੇ ਮੇਰੇ ਦੂਜੇ ਲੋਟ ਕੰਟੈਕਟ ਨਹੀਂ ਆਏ।
ਕੋਈ ਨਹੀਂ, ਚੈੱਕ ਕਰ ਲੈਂਦੇ।
ਬਾ ਫਿਰ ਉਹਨਾਂ ਨੂੰ ਤਾਂ ਭੇਜਣਾ ਪੈਣਾ, ਉਹ ਤਾਂ ਵੇਟ ਕਰ ਰਹੇ ਖੜੇ ਜੇ ਇੰਨਾ ਟਾਈਮ ਲੱਗਣ।
ਚਲੇ ਗਿਆ ਪਿੰਦਰ ਕਰਨ।
ਹਾਂ,
कर दो ना सर बिल डन फिर आपका।
ਫਿਰ ਤਾਂ ਟਾਈਮ ਲੱਗ ਜਾਣਾ।
नहीं नहीं, वो जीएसटी बोल रहे हैं ना।
ਇੱਕ ਸਕ੍ਰੈਚ ਹੋਇਆ ਹੋਇਆ ਪਹਿਲੇ ਵੀ।
ਸਕ੍ਰੈਚ ਆਇਆ ਹੈ?
ਹੂੰ ਛੋਟਾ ਜਿਹਾ ਹੈ, ਦਿਖੂਗਾ ਨਹੀਂ ਬੜੇ ਦਿਨ।
ਕਿੱਡਾ ਕੁ ਬੜਾ?
ਫਿਰ ਤਾਂ ਠੀਕ ਆ। ਅ, ਹੁਣ ਸਾਨੂੰ ਬੈਗ ਬੂਗ 'ਚ ਪਾ ਕੇ ਦੋਗੇ ਤੁਸੀਂ?
ਹਾਂਜੀ ਹਾਂਜੀ, ਕੈਰੀ ਬੈਗ 'ਤੇ ਪਾ ਕੇ ਦੇ ਦੂੰਗੇ ਜੀ।
ਹਾਂ, ਟੌਰ ਜੀ ਦੀ ਫੋਟੋ ਵੀ ਲੈਣੀ, ਫੋਟੋ ਖਿੱਚਣੀ ਹੈ ਨਾਲ ਤੁਹਾਡੀ, ਥੰਬਨੇਲ 'ਤੇ ਲਾ ਦਾਂਗੇ।
ਕੋਈ ਨਹੀਂ ਜੀ, ਕੋਈ ਗੱਲ ਨਹੀਂ ਜੀ।
ਬਾਹਰ ਆਏ ਵੀ ਪ੍ਰਾਈਵੇਟ ਕੰਪਨੀ ਵਾਲਾ ਮਿਲ ਜਾਂਦਾ ਥੋੜ੍ਹਾ ਜਿਹਾ, ਇੱਥੇ ਹੁਣ ਓਰੀਜਨਲ ਐਪਲ ਜੋ ਹੈ ਸੋ ਹੈ।
इंडिया तो है नहीं इसमें। अच्छा, सेलेक्ट हो ही होता।
वाईफाई लगा लेना फ्यूचर वर्ल्ड वाला ना, Apple at the rate one two three four five A capital.
अच्छा। Okay.
ਬਹੁਤ ਬਰੀਕੀ ਜਿਹਾ ਕੰਮ ਹੈ ਨਾ।
ਹੂੰ, ਉਹ ਕਹਿੰਦੇ ਤਾਂ ਹੀ ਤਾਂ ਉਹ 'ਚ ਡਸਟ ਸੀ।
हाँ, वो लवाई के।
ਇਹਨਾਂ ਸਫਾਈ 'ਚ ਡਸਟ ਆਈ ਜਾਂਦੀ ਹੈ, ਬਟ ਇਹ ਨਾਲ ਦੀ ਨਾਲ ਕੱਢ ਹੋ ਜਾਂਦੀ ਹੈ।
ਹਾਂ,
ਇਨ ਕੇਸ ਅਗਰ ਬਾਅਦ 'ਚ, ਫਿਰ ਬਾਅਦ 'ਚ ਨਹੀਂ ਕੱਢੀ ਜਾਂਦੀ। ਮੈਂ ਕੱਢਣਾ ਹੁੰਦਾ, ਮੈਂ ਤੁਹਾਡੀ ਕੱਢ ਦਿੰਦਾ। ਅਗਰ ਇੱਕ ਕੱਲ੍ਹ ਵੀ ਲਾਇਆ ਹੁੰਦਾ ਨਾ ਸ਼ਾਮ ਨੂੰ, ਇਹ ਨਾਲ ਦੀ ਨਾਲ ਹੀ ਹੁੰਦੀ ਹੈ।
ਉਹ ਤਾਂ ਫਿਰ ਪ੍ਰਾਈਵੇਟ ਦੁਕਾਨਦਾਰ ਤਾਂ ਪੈਸੇ ਬਣਾਉਣ ਵਾਲਾ ਕੰਮ ਹੁੰਦਾ ਉਹਨਾਂ ਦਾ ਤਾਂ, ਉਹਨਾਂ ਨੇ ਇੰਨੀ ਬਰੀਕੀ 'ਚ।
ਮੇਰੇ ਕੋਲ ਤਾਂ ਡੈਮੇਜ ਹੋ ਗਿਆ, ਮੈਂ ਦੂਜਾ ਵੀ ਲਾ ਕੇ ਲਾ ਦੇਣਾ।
ਹਾਂ, ਉਹ ਕਹਿੰਦਾ ਵੀ ਉਹਨਾਂ ਨੂੰ ਤਾਂ ਵੀ ਐਂ ਵੀ ਬਸ ਆਪਣਾ ਲਾ K Customer ਤੋਰ ਦੋ, ਅਗਲੇ ਨੂੰ ਵੀ ਹੁੰਦਾ ਵੀ ਛੇਤੀ ਕੰਮ ਕਰਕੇ ਨਿਕਲੀਏ ਆਪਣਾ ਬਸ।
Apple at the rate one two three four five A capital. ਉਹ ਕਿੱਥੇ ਹੈ?
ਉਹਨਾਂ ਨੇ ਕਿੱਥੇ ਇੰਨੀ ਬਰੀਕੀ 'ਚ ਦੇਖਿਆ ਇਹਨੂੰ।
ਜਿਵੇਂ ਹੁਣ ਇਹਨਾਂ ਨੇ ਕਹਿਤਾ ਮਾੜਾ ਜਿਹਾ ਸਕ੍ਰੈਚ ਵੀ ਆ,
ਹੁਣ ਕਿਆ ਕਰੀਏ ਜੇ ਕਰ ਉਹਦਾ ਤਾਂ ਲੋੜ ਹੀ ਨਹੀਂ, ਤਾਂ ਹੁਣ ਉੱਪਰ
ਵੀ ਧਿਆਨ ਰੱਖਾਂਗੇ ਇਹਦਾ।
हाँ जी भाजी,
ਗਲਾਸ ਲੱਗ ਗਿਆ ਬਸ, ਉਹਦਾ ਥੱਲੇ ਰਹਿ ਗਿਆ ਜਿਹੜਾ ਹੈਗਾ ਤਾਂ। ਹੁਣ ਦੋ ਤਿੰਨ ਦਿਨ ਇਹ ਇੱਕ ਨਹੀਂ ਘੁੰਮੀ ਗਿਆ ਵਿਚਾਰਾ ਬਿਨਾਂ ਗਾਰਡ ਤੇ ਹੀ, ਤਾਂ ਹੋਇਆ ਕੰਮ ਇਹ।
ठीक है,
ਹਾਂਜੀ, ਉਹਦੇ ਵਿੱਚ ਹੀ ਹੁੰਦਾ ਜੀ।
ठीक है, आ गया,
ਹੂੰ, ਚੱਲ ਕੋਈ ਨਹੀਂ,
आ गया, चलो मैं आंटी को आ गया।
ਕਾਫੀ ਟਾਈਮ ਲੱਗੂਗਾ।
ਇਹਨਾਂ ਦੇ ਡਸਟ ਆ ਗਿਆ।
भाजी, इसमें आपने अट्ठाईस सौ का कैशबैक और दिखाया था।
ठीक है, ठीक है, डन।
ਡਨ ਜੀ।
ਲਓ ਜੀ,
ਨਾ ਵੀ ਪਿੱਛੇ ਵੀ ਲਾ ਦੇ।
ਇਹ ਤਾਂ ਹੋ ਗਿਆ ਤੇਰਾ। ਜਿਹੜਾ ਤੁਸੀਂ ਆ ਦੇ ਰਹੇ ਆ, ਇਹ ਕਿੰਨੇ ਚ ਦੇ ਰਹੇ ਹੁਣ?
ਇਹ ਦੋ ਹਜ਼ਾਰ ਦਾ ਹੈ ਜੀ।
ਹਾਏ ਚਲੋ,
अट्ठाईस सौ का कैशबैक और दिखाया था, ये भी मिल गया।
हाँ, ये ये मिल गया ना, ये देखो,
आप कर दूंगा।
ई एम आई पे करना था आपको फाइव नाइन वन तो अमाउंट हमने डाला सिक्सटी सेवन नाइन हंड्रेड, छः हज़ार कैश का था,
ਗਲਾ ਹੋਇਆ ਇੱਕ ਰੇਤ ਜੀ ਨੂੰ ਅੱਧੀ ਵਾਲਾ ਸਾਰਾ ਪਕੜ ਲਿਆ।
ਅੱਛਾ, ਇਹ ਡਾਟਾ ਕੇਬਲ ਦੋਨੇ ਪਾਸੇ ਤੋਂ ਆ।
सिक्सटी वन नाइन हंड्रेड का होना था पुराने
ਹਾਂਜੀ, ਸੀ ਟਾਈਪ ਹੈ ਜੀ।
ਡਾਟਾ ਕੇਬਲ ਹੈ, ਛੇ ਦਾ ਛੇ ਦਾ ਫੁੱਲ ਫੁੱਲ।
ਸੀ ਟੈਪ ਰਹਿਣ ਦੇ।
ਫਿਰ ਇਹਦੇ ਲਈ ਸੀ ਟੈਪ ਦਾ ਹੀ ਦੂਜਾ ਚਾਰਜਰ ਲੱਗੂਗਾ, ਜਿਹੜਾ ਮੇਰੇ ਕੋਲ
बस पार्ट
ओके, ये कटेगा लेकिन
ਉਹ ਨਹੀਂ ਲੱਗਣਾ ਨਾ।
ये कट गया पर
ਐਪ
ਕਿੰਨੇ ਤੀਹ ਵਾਟ ਤੱਕ ਦਾ ਲੱਗਣਾ ਬਸ, ਉਹ ਤੋਂ ਬੜੇ ਨਹੀਂ ਇਹਨੇ ਚੱਕਣਾ ਕੋਈ ਵੀ।
आपका ई एम आई कितना भरना है आपने?
ਉਹਦੇ ਨਾਲ ਆਇਆ ਵੀ ਜਾਂ ਵੀਹ ਜਾਂ ਜਾਂ ਤੀਹ ਦਾ ਬਸ ਅਡਾਪਟਰ ਜਿਹੜਾ ਵੀ ਲਾਉਣਾ ਇਹਨੂੰ।
सिक्सटी वन नाइन हंड्रेड ही पे करना है आपने।
वो जो ढाई सौ ढाई सौ कटेगा।
और वो जो कैश स्टेटमेंट में आ जाएगा सारे डिटेल आप।
हम्म।
ਕੰਮ ਤਾਂ ਸਾਰਾ ਧਿਆਨ ਹੀ ਆ।
ਹਾਂਜੀ ਹਾਂਜੀ,
जरा अपन देखी मैं
ਜਾਓ ਜਾਓ।
उसको बोल दो लगा दे क्या आपकी।
ਨਹੀਂ ਨਹੀਂ,
लक्षण आ गया।
ਇਹ ਦੇਖੋ ਜੀ, ਕੋਈ ਡਸਟ ਨਹੀਂ ਹੋਈ ਪਾਰਟੀਕਲ। ਹੁਣ ਡਿਸਪਲੇ ਯੂਜ਼ ਕਰਕੇ ਦੇਖੋ ਇੱਕ ਮਿੰਟ।
ਹਾਂ,
ਹੂੰ।
ਡਿਸਪਲੇ ਯੂਜ਼ ਕਰਕੇ ਦੇਖੋ, ਟੱਚ ਤਾਂ ਫੀਲ ਆਊਗਾ ਤੁਹਾਨੂੰ।
ਤੇਰਾ ਫੇਸ ਲੌਕ ਤਾਂ ਨਹੀਂ ਚੱਕਿਆ ਨੇ?
ਕਈ ਵਾਰ ਚੱਕਦਾ, ਕਈ ਵਾਰ ਚੱਕਦਾ ਨਹੀਂ।
ਚਲੋ,
ਹੁਣ ਚੱਕੂਗਾ।
ਹੁਣ ਚੱਕੂਗਾ ਜੀ,
ਪਹਿਲਾਂ ਨਹੀਂ ਚੱਕਿਆ ਉਹਨੇ।
ਨਹੀਂ ਚੱਕਿਆ।
ਦਿਖਾਓ।
ਨਾ ਨਾ, ਇਹ ਲਾਇਆ ਨਹੀਂ ਹੋਇਆ ਚਲੋ।
ਲਾਇਆ ਵਾ ਫੇਸ ਲੌਕ।
ਚੱਕ ਤਾਂ ਰਿਹਾ ਜੀ।
ਹੂੰ।
ਇਹ ਤਾਂ ਸਵਾਈਪ ਕਰੂੰਗਾ ਤਾਂ ਵੀ ਚੱਕੂਗਾ।
ਹਾਂ,
ਜਿਹੜੇ ਪਿੱਛੇ ਤੇ ਵੀ ਲੱਗ ਗਿਆ ਲੱਗਦਾ।
ਕਰ ਦੂੰਗਾ ਜੀ।
ਇਹਨੂੰ ਪਿੱਛੇ ਲੈਮੀਨੇਸ਼ਨ ਕਰਾਉਣ ਦੀ ਜ਼ਰੂਰਤ ਤਾਂ ਨਹੀਂ?
ਸਰ, ਐਪਲ ਉੱਦਾਂ ਦੀ ਰਿਕਮੈਂਡਡ ਨਹੀਂ ਕਰਦਾ ਕਿ ਤੁਸੀਂ ਇਹ, ਹਾਂਜੀ, ਉਹ ਆਪਣੀ ਚੋਇਸ ਹੈ।
ਹਾਂ, ਉਹ ਤੋਂ ਆਪਣੀ ਇੱਛਾ ਹੈ ਕਿ ਅਸੀਂ ਹੈਗੇ ਪਿੰਡਾਂ ਵਾਲੇ, ਪਿੰਡਾਂ 'ਚ ਹੁੰਦੀ ਗਰਦ ਗੁਰਦ ਜੀ ਬਹੁਤ। ਬਾਕੀ ਇਹਨੇ ਬਲੌਗ ਵੀ ਬਹੁਤ ਬਣਾਉਣੇ, ਖੇਤਾਂ 'ਚ ਵੀ ਜਾਣਾ, ਜੇ ਉਹ ਕੈਮਰਿਆਂ ਨੇ ਇਹਦੇ ਨੇ। ਨਾ ਨਾ, ਜਿਹੜੀ ਗੱਲ ਸਹੀ ਹੈ, ਇਹਦੇ ਨਾਲ ਧੱਕਾ ਅਸੀਂ ਬਹੁਤ ਕਰਨਾ। ਇਹ ਐਪਲ ਵਾਂਗ ਰੱਖਣਾ ਨਹੀਂ ਸੀ, ਇਹਦੇ ਕੰਮ ਲੈਣਾ ਐਪਲ ਵਾਂਗ ਪੂਰਾ। ਜਿਵੇਂ ਐਪਲ ਖਾ ਕੇ ਸਰੀਰ ਨੂੰ ਤਾਕਤ ਦਿੰਦਾ, ਅਸੀਂ ਇਹ 'ਤੇ ਤਾਕਤ ਲੈਣੀ ਪੂਰੀ। ਹੈਲੋ ਹੈਲੋ ਹਾਈ ਕਰਨ ਵਾਸਤੇ ਨਹੀਂ ਹੈਗਾ।
ਲੈਣੀ ਚਾਹੀਦੀ ਹੈ ਜੀ।
ਹੁਣ ਆ ਮੇਰਾ ਜਿਹੜਾ ਮੇਰਾ ਫੋਨ ਇਸ ਟਾਈਮ ਬਣਾ ਰਿਹਾ, ਇਹਨੇ ਫ੍ਰੀ ਹੋ ਜਾਣਾ, ਫਿਰ ਇਹਦੇ 'ਚ ਵੀਡੀਓ ਬਣੀ ਕਰਨੀ ਸਾਰੀ।
ਤੂੰ ਕਾਹਦੇ ਐਂ ਝਾਕਦੀ ਐ? ਹੁਣ ਵੀ ਤਾਂ ਬਣਦੀ ਆ, ਉਹ ਫੇਰ ਬਣੀ ਜਾਣੀ ਇੱਕ ਨੂੰ।
ਨਾ, ਉਹ ਗੱਲ ਨਹੀਂ।
ਕੀ ਕੀਮਤ ਹੈ ਇਹਦੀ ਜੀ ਨਵੇਂ ਦੀ ਇਸ ਟਾਈਮ?
ਇਹ ਆਪਣਾ ਆਂਦਾ ਨਹੀਂ ਜੀ, ਹੁਣ ਬੰਦ ਕਰਤਾ ਐਪਲ ਨੇ।
ਉਹ ਫੇਰ ਵੀ ਉੱਦਾਂ ਦਾ ਤੁਹਾਨੂੰ ਥੋੜ੍ਹਾ ਬਹੁਤਾ।
ਮੇਰੇ ਕੋਲ ਵੀ ਇਹੀ ਸੀ, ਮੈਂ ਇੱਕ ਸੱਤਰ ਦਾ ਲਿੱਤਾ ਸੀਗਾ ਜੀ, ਦੋ ਸਾਲ ਦੀ ਇੰਸ਼ੋਰੈਂਸ ਦਿੱਤੀ ਸੀ ਨਾਲ।
ਠੀਕ ਠੀਕ। ਹਾਂ ਹਾਂ, ਵਧੀਆ ਫੋਨ ਹੈ, ਬੈਟਰੀ ਬੈਕਅਪ ਬਹੁਤ ਹੈ।
ਬਹੁਤ ਵਧੀਆ ਜੀ।
ਹੂੰ। ਇਹ ਕਿੰਨੇ ਦੇ ਦਿੱਤੇ ਗਲਾਸ?
ਇਹ ਤਾਂ ਹਜ਼ਾਰ ਰੁਪਏ ਦੇ ਹੈ।
ਠੀਕ ਹੈ।
ਚਲੋ ਸਟਰੋਂਗ ਹੋ ਗਿਆ ਤਾਂ।
ਇਹ ਇਕੱਲੇ ਉਹਦੇ ਤੇ ਹੀ ਲੱਗਣੇ ਗਲਾਸ, ਕੈਮਰੇ ਕੈਮਰੇ ਤੇ ਹੀ ਹੈ?
ਕੈਮਰੇ ਕੈਮਰੇ ਤੇ ਲੱਗਣੇ ਜੀ।
ਉਹਦਾ ਬਾਹਰ ਉਹਦੇ ਪਰ ਤਾਂ ਪਹਿਲਾਂ ਡੱਬੀ ਜਿਹੜੇ ਵਿੱਚ ਤੇ ਨਿਕਲੇ ਤੇ ਉਹ ਵੀ ਤਾਂ ਓਰੀਜਨਲ ਤੇ, ਪਰ ਉਹ ਨਿਕ- ਉਹ ਹੋ ਗਏ ਸੀ ਉਹ।
ਤਿੜਕ ਗਏ ਸੀ ਉਹ।
ਹਾਂ।
ਹੈ ਓਰੀਜਨਲ ਸੀ ਉਹ।
ਚੇਂਜ ਕਰਨਾ।
ਚਲੋ।
ਚੈੱਕ ਕਰੋ।
ਓਕੇ ਆ ਜੀ।
ਨਾ, ਕੋਈ ਡਸਟ ਨਹੀਂ ਹੈ ਜੀ, ਕੋਈ ਕੁਝ ਨਹੀਂ ਹੈ, ਠੀਕ ਹੈ।
ਹਾਂ।
ਲੈ ਲਓ ਜੀ, ਦੇਖੋ ਹਲੇ ਵੀ ਗੈਪ ਬਚਿਆ ਹੋਇਆ, ਚੈੱਕ ਕਰੋ।
ਹੂੰ। ਉਹਨਾਂ ਦੇ ਵਿੱਚ ਗੈਪ ਨਹੀਂ ਸੀ।
ਬਸ ਹੁਣ ਤਾਂ ਸਾਰਾ ਕੁਝ ਸੱਤੇ ਸੱਤ ਆ ਬਸ, ਜੋ ਤਾਂ ਕਹਿਤਾ।
ਇਹ ਤੁਹਾਡਾ ਕਵਰ ਹੈ ਜੀ। ਇਹ ਇਹ ਵਾਲੇ 'ਚ ਇਹ ਵਾਲੇ 'ਚ ਪਾ ਦੇਣਾ ਜੀ ਤੁਹਾਡਾ।
ਬਿੱਲ ਕਰ ਲਾ ਵੀਰੇ।
ਬਿਡ ਕਰ ਦਿੰਦਾ।
ਕਿਆ ਇਹ ਕੁਛ ਗਾਰੰਟੀ ਵਾਰੰਟੀ?
ਸਰ, ਕੇਬਲ ਦੀ ਵਾਰੰਟੀ ਹੁੰਦੀ ਹੈ ਸਾਲ ਦੀ।
ਕਿੰਨਾ ਟਾ ਇੱਕ ਅੱਛਾ, ਠੀਕ ਹੈ, ਠੀਕ।
ਸਾਲ ਦੀ, ਹਾਂਜੀ। ਐਕਸੈਸਰੀਜ਼ ਦੀ ਨਹੀਂ ਵਾਰੰਟੀ ਹੁੰਦੀ ਜੀ।
ਠੀਕ ਹੈ, ਠੀਕ। ਅਸੈਸਰੀ ਦੀ ਕੋਈ ਨਹੀਂ ਹੈਗੀ।
ਹਾਂਜੀ।
ਫੋਨ ਨੂੰ ਤਾਂ ਬਚਾ ਕੇ ਰੱਖੂਗੀ।
ਡ੍ਰੌਪ ਟੈਸਟਡ ਹੈ ਜੀ।
ਠੀਕ ਹੈ।
ਹਾਂ, ਤਸੱਲੀ ਆ? ਖੁਸ਼ ਆ ਸਾਲਿਆ? ਖੁਸ਼ ਆ?
ਤਾਂ ਹਾਂ ਹੀ ਹਾਂ
ਖੁਸ਼ ਆ ਭੈਣ ਨੂੰ ਇੱਧਰ ਨੂੰ ਮੂੰਹ ਕਰਕੇ ਕਹਿ ਵੀ ਹੈ।
ਹਾਂ ਜੀ ਹਾਂ, ਖੁਸ਼ ਹਾਂ, ਖੁਸ਼ ਹਾਂ।
ਹਾਂ, ਤੂੰ ਖੁਸ਼ ਆ?
ਮੈਂ ਤਾਂ ਬਹੁਤ ਖੁਸ਼ ਹਾਂ, ਮੇਰੇ ਭਾਈ ਹੈਗਾ ਮੇਰੇ ਨਾਲ, ਭੈਣਾਂ ਨਾਲ।
ਅੱਛਾ, ਮੈਂ ਹੀ ਨਹੀਂ ਹੈਗਾ, ਮੈਂ ਨਹੀਂ ਹੈਗਾ ਨਾਲ ਨਾ।
ਭਣੋਈ ਆ। ਤੁਸੀਂ ਤਾਂ ਹੈਗੇ ਹੀ ਆ, ਸਾਰੀ ਜ਼ਿੰਦਗੀ ਰਹਿਣਾ।
ਹਾਂ
ਉਸ ਤੋਂ ਦੂਰ ਹੋਣਾ ਮੈਂ। ਵੀ ਇਸ ਟਾਈਮ ਸਾਰੇ ਇਕੱਠੇ ਆਪਾਂ, ਤੁਸੀਂ ਤਾਂ ਮੈਂ ਤਾਂ ਤੁਹਾਡੇ ਨਾਲੇ ਰਹਿੰਦੀ ਆ।
ਹਾਂ,
ਯਾਰ ਦੇਖ
ਉਹ ਐਪਲ ਦੇ ਫੋਨ ਦੀ ਫੀਲਿੰਗ ਜੀ ਲੱਗ ਜੀ ਹੈ ਨਾ।
ਫੀਲਿੰਗ ਦੋ ਚਾਰ ਦਿਨ ਆਪਾਂ ਭੁੱਲ ਜਾਣਾ ਉਹਦੇ ਬਾਅਦ।
ਆ ਵਾਹ।
ਇਹ ਇਹ ਫੋਨ ਇਹ ਹੱਥ 'ਚ ਲੈ ਕੇ ਘੁੰਮਣ ਵਾਲੇ ਆ, ਇਹ ਪਰਸਾਂ 'ਚ ਲੈ ਕੇ ਥੋੜ੍ਹਾ ਘੁੰਮਣਾ ਹੁੰਦਾ ਇਹਨਾਂ ਨੂੰ।
ਮੈਂ ਹੱਥ 'ਚ ਲੈ ਕੇ ਘੁੰਮੂੰਗੀ, ਪਰ ਦੁਕਾਨ ਤੇ ਰਹਿ ਜੂ।
ਬਸ ਦੁਕਾਨ 'ਚ ਗਈ ਕੱਲ੍ਹ, ਕੱਲ੍ਹ ਦੀ ਸੁਣ ਲਓ ਜੀ, ਕੱਪੜੇ ਵਾਲੀ ਦੀ ਦੁਕਾਨ 'ਚ ਉਹਦੇ ਆਪਣੇ ਵਾਲਾ ਫੋਨ ਉਹਦੇ ਕੋਲ ਛੱਡਿਆ ਹੀ, ਉਹਦੇ ਨਾਲ ਚੱਕ ਲਿਆ ਜੀ।
ਪਰਸੋਂ।
ਉਹਦਾ ਬਾਹਰ ਆ ਕੇ ਯਾਦ ਆਇਆ ਵੀ ਕਦੀ ਆਹ ਫੋਨ ਕੋਈ ਹੋਰ ਆ ਮੇਰੇ ਕੋਲ। ਉਹਨੇ ਤਾਂ ਤੈਨੂੰ ਫੋਨ ਕਰਨੀ ਤਾਂ ਉਹਨੇ ਕਹਿਣਾ ਮੈਨੂੰ ਤਾਂ ਫਾਇਦਾ ਹੋ ਗਿਆ, ਥੋੜ੍ਹਾ ਐਪਲ ਦਾ ਫੋਨ ਮਿਲ ਗਿਆ ਮੈਨੂੰ ਤਾਂ।
ਦੋ ਤਿੰਨ ਚਾਰ, ਚਾਰ ਚੀਜ਼ਾਂ ਪਾਈਆਂ।
Five seven four three ਕਿੰਨੇ ਦੱਸੇ ਸੀ?
ਹਾਂ, ਪੰਜ ਸੱਤ ਫੋਰ।
ਚਲੋ ਉਹਨਾਂ ਨੂੰ ਕਰ ਦੀ ਜੀ ਪੇਮੈਂਟ। ਪੇਮੈਂਟ ਕੀ ਹੋ ਜੀ ਸਾਡੀ।
ਉਹ ਆ ਲੈ।
ਤੇ ਹਾਂ, ਜਿਹੜਾ ਗੂਗਲ ਪੇ ਕਰਿਆ ਉਹ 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 ਨਹੀਂ ਦੱਸਣੇਗਾ, ਉਹ ਗੁਪਤ ਆ, ਉਹ ਹਾਂ, ਉਹ ਸੀਕਰੇਟ ਆ।
ਉਹ ਵੱਖਰਾ ਹੈ, ਉਹ ਉਹ ਸੀਕ੍ਰੇਟ ਹੈ।
ਚੱਲ
ਉਹ ਆਪਾਂ ਨੀ ਵੇਟ ਕਰਦੇ।
ਹੁਣ ਪ੍ਰਿੰਟ ਕਿੱਥੇ ਗਏ?
ਹਾਂ।
ਕਿ ਗਏ ਉੱਥੇ ਹੀ ਖੜੇ ਆ?
ਨਹੀਂ, ਉੱਥੇ ਹੀ ਹਲਵਾਈ ਸਿੱਧੇ ਹੀ ਹੈ ਜੀ।
ਅੱਛਾ, ਉੱਥੇ ਸਮਾਨ ਦੇਖ ਰਹੇ ਕੋਈ, ਫਿਰ ਤਾਂ ਠੀਕ ਆ।
ਮੈਂ ਮੂਵੀ ਦੇਖਣ ਨੂੰ ਵੀ ਮਨਾ ਕਰਦੀ ਪਈ ਉਹ।
ਉਹ ਮੰਨਦੀ ਉਹ ਨਹੀਂ।
ਚੱਲ ਮੂਵੀ ਰਹਿਣ ਤੋਂ ਦੇਖਣ ਨੂੰ, ਉਹ
ਜਾਂ ਕੱਲ ਮੈਂ
ਹਾਂਜੀ ਸਰ,
ਲੇਟ ਹੋਣਾ ਫਿਰ।
ਗੱਲ ਹੀ ਰੱਖਣਾ
ਦੇ ਦਿਓ ਜੀ।
ਠੀਕ ਹੈ।
ਇਹ ਰੱਖਾ ਹੋਇਆ ਪਹਿਲਾਂ ਕਰਾਉਣਾ ਚੰਗੀ ਕਰਨਾ।
ਨਹੀਂ, ਗਲਾਸ ਤਾਂ ਕਿਸੇ ਕੰਮ ਨਹੀਂ ਆਉਣਾ ਹੁਣ, ਉਹ ਗਲਾਸ ਨਹੀਂ ਕਿਸੇ ਕੰਮ ਆਉਣਾ ਹੁਣ। ਲਓ ਜੀ,
ਮੈਸੇਜ ਕਿਹਦੇ ਆ?
ਸੰਦੀਪ ਕੌਰ
ਨੰਬਰ ਲਿਖਾਇਆ ਜਿਹੜਾ ਮੈਸੇਜ ਆਊਗਾ।
ਬਣ ਗਈ ਗੱਲ।
ਦੁਬਾਰਾ ਹੋਊਗਾ ਨਾ?
ਲੈ ਫੜ, ਕਿਆ
ਇਹਨਾਂ ਕੋਲ ਫੋਨ ਉਹ ਮੈਸੇਜ ਆਉਣਾ ਤੁਹਾਡੇ ਫੋਨ।
ਲੈ ਫੜ ਫੋਨ ਮੇਰੇ ਵਾਲਾ।
ਮਿਲ ਗਿਆ, ਮਿਲ ਗਿਆ।
ਆਇਆ ਨਹੀਂ ਜੇ ਮੈਸੇਜ
WhatsApp ਤੇ ਆਉਣਾ।
ਇਹਦਾ, ਬਾਈ ਉਹ ਆ ਗਿਆ ਇਹਦਾ।
ਇੱਕ ਮਿੰਟ, ਨਹੀਂ ਹੋਇਆ ਨਹੀਂ ਜੀ, ਕੈਂਸਲ ਹੋ ਗਿਆ ਸੀ, ਐਰਰ ਮਾਰ ਰਿਹਾ ਸੀ।
ਹਾਏ, ਅਸੀਂ ਪਹਿਲਾਂ ਹੀ ਲੇਟ ਆ, ਹੁਣ ਯਾਰ ਲਾਗਾ ਮਾਰਨ।
ਨਹੀਂ, ਇੱਕ ਮਿੰਟ ਦਿਓ ਬਸ।
ਹਾਂ
ਹੋ ਗਿਆ।
ਅਹਿਮਦ ਅਹਿਮਦ ਅਹਿਮਦ।
ਫੋਨ ਚੱਕ ਲਿਆ।
ਮਿਲ ਗਿਆ ਜੀ ਕਲਰ?
ਆਲਰੇਡੀ ਉਹ ਕਰਾ ਲਈ ਉਸਨੇ ਆਈ ਲੇਜ਼ਰ ਕਰਾ ਲਈ।
ਇਹਨੇ ਜਵਾਬ ਦੇ ਦਿਆ ਫਿਰ ਹੁਣ ਕਿੱਥੇ ਬਣਨੇ
हाँ, पाँच साल कराया।
ਕੀ ਪਤਾ ਯਾਰ।
यार ऐसी आई यार।